ਤੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਹੁੰਦੇ ਹੋ? ਏਰੀਆ ਕਿਹੜਾ ਵੀ ਦੱਸ ਦਿਓ।
ਆਪਾਂ 3 ਵਜੇ ਆ ਜਾਂਦੇ ਆ, ਠੀਕ ਹੈ ਜੀ, ਤੇ 9 ਵਜੇ ਤੱਕ ਆਪਣੀ ਟਾਈਮਿੰਗ ਹੈਗੀ। ਕਈ ਵਾਰ 8 ਵਜੇ ਵਿਹਲੇ ਹੋ ਜਾਂਦੇ, ਕਈ 8:30 ਹੋ ਜਾਂਦੇ, ਕਈ ਵਾਰ 9:30 ਵੀ ਹੋ ਜਾਂਦੇ ਨੇ। ਉਹ ਕਸਟਮਰ ਤੇ ਡਿਪੈਂਡ ਕਰਦਾ, ਗ੍ਰਾਹਕ ਦੇ ਉੱਤੇ। ਠੀਕ ਹੈ ਜੀ। ਅਨਲਿਮਿਟਿਡ ਪਲੇਟ ਆਪਣੀ 100 ਰੁਪਏ ਦੀ, ਜਿੰਨਾ ਮਰਜ਼ੀ ਛਕੋ।
ਕਿਆ ਬਾਤ!
ਆਪਣੀ ਆਪਣੀ ਪਰਸਨਲ ਪਲੇਟ ਲੈ ਲਓ, ਜਿੰਨਾ ਮਰਜ਼ੀ ਛਕੋ। ਪੈਕਿੰਗ 'ਚ ਦੋ ਰੋਟੀਆਂ ਜਾਂਦੀਆਂ ਜੇ, ਨਾਲ ਲੱਸੀ ਫ੍ਰੀ, ਅਚਾਰ, ਸਲਾਦ, ਛਕੋ ਖੁੱਲਾ ਹੋ ਕੇ, ਕੋਈ ਚੱਕਰ ਹੀ ਨਹੀਂ।
ਕਿਆ ਬਾਤ! ਬਹੁਤ ਬਹੁਤ ਧੰਨਵਾਦ ਵੀਰੇ। ਸੋ ਬਿਲਕੁਲ ਉਧਰ ਦੀਦੀ ਹੁਣੀ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮਿਹਰਬਾਨੀ ਜੀ।
ਇੱਧਰ ਕਸਟਮਰ ਲਗਾਤਾਰ ਜਿਹੜੇ ਉਹ ਚੱਲਦੇ ਆ ਰਹੇ ਨੇ ਤੇ ਮੇਲਾ ਲੱਗਿਆ ਉਧਰ ਵੀ ਤੁਸੀਂ ਦੇਖੋ, ਇੱਧਰ ਇੰਜੋਏ ਕੀਤਾ ਜਾ ਰਿਹਾ ਸਾਗ ਨੂੰ ਤੇ ਕਿਤੇ ਨਾ ਕਿਤੇ ਸਰਦੀਆਂ ਦੀ ਸਗਾਤ ਹੈ। ਮਾਤਾ ਜੀ, ਵਧੀਆ ਲੱਗ ਰਿਹਾ ਜੀ ਸਾਗ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ। ਤੇ ਵੈਸੇ ਇਹ ਆਪਾਂ ਘਰਾਂ 'ਚ ਬਣਾਉਂਦੇ ਆ, ਚਲੋ ਉੱਥੇ ਵੀ ਮਿਹਨਤ ਖਾਸੀ ਲੱਗਦੀ ਹੈ ਤੇ ਇੱਥੇ ਖਾ ਕੇ ਤਸੱਲੀ ਹੋ ਜਾਂਦੀ ਹੈ ਫਿਰ ਬਾਅਦ?
ਹਾਂਜੀ, ਬਹੁਤ ਬਹੁਤ ਵਧੀਆ, ਘਰ ਨਾਲੋਂ ਜ਼ਿਆਦਾ ਬੈਸਟ ਹੈ।
ਘਰ ਨਾਲੋਂ ਜ਼ਿਆਦਾ ਵਧੀਆ ਬਣਦਾ।
ਹੂੰ।
ਰੇਟ ਵੀ ਜਾਇਜ਼ ਹੈ, 100 ਰੁਪਏ ਦੇ ਵਿੱਚ ਅਨਲਿਮਟਿਡ ਹੈ।
ਬਹੁਤ ਜਾਇਜ਼ ਹੈ।
ਬਹੁਤ ਵਧੀਆ।
ਦੇਖੋ, ਮਿਹਨਤ ਵੀ ਲੱਗਣੀ ਹੈ ਤੇ ਚੀਜ਼ ਵੀ ਸਾਨੂੰ ਅੱਛੀ ਮਿਲਦੀ ਵੀ। ਅਗਲੇ ਅਸੀਂ ਵੀ ਘਰ ਵੀ ਮਿਹਨਤ ਲਾਣੀ, ਉਹ ਵੀ ਲਗਾਉਂਦੇ ਪਏ ਆ ਤੇ ਉਸ ਤੋਂ ਜ਼ਿਆਦਾ ਵਧੀਆ।
ਹਾਂਜੀ।
ਸਾਗ ਐਡੇ ਵਧੀਆ ਨਹੀਂ ਆਉਂਦੇ ਪਿੰਡਾਂ ਦੇ।
ਹਾਂ, ਇਹ ਗੰਦਲਾਂ ਦਾ ਉਹ ਕਹਿੰਦੇ ਸਪੈਸ਼ਲ ਮੰਗਵਾਈਦਾ ਕਿਤੋਂ।
ਇਹ ਗੰਦਲਾਂ ਦਾ ਵਾ। ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਖਾਣ ਆਏ ਆ।
ਸਵੇਰ ਦਾ ਭੁੱਖਾ ਬੈਠਾ ਹੈ ਕਿ ਮੈਂ ਜਾ ਕੇ ਮੱਕੀ ਦੀ ਰੋਟੀ ਖਾਣੀ ਤੇ ਸਾਗ ਖਾਣਾ ਹੈ।
ਅੱਛਾ, ਸਵੇਰ ਦਾ ਵੇਟ ਕਰ ਰਿਹਾ।
ਪਰਸੋਂ ਵੀ ਆਏ ਸੀ ਅਸੀਂ, ਪਰ ਸਾਨੂੰ ਮਿਲੇ ਨਹੀਂ।
ਅੱਛਾ,
ਪਰਸੋਂ ਆਫ ਹੈਗਾ ਸੀ ਤੇ ਹੁਣ ਅਸੀਂ ਦੁਬਾਰਾ ਆਏ ਆ।
ਕਿਆ
ਸਵੇਰ ਦਾ ਕੁਝ ਨਹੀਂ ਖਾਧਾ, ਕਹਿੰਦਾ ਮੈਂ ਉੱਥੇ ਜਾ ਕੇ ਖਾਣੀ ਹੈ।
ਕਿਆ ਚਲੋ, ਬਿਲਕੁਲ ਬਿਲਕੁਲ, ਅਸੀਂ ਵੀ ਖਾਵਾਂਗੇ ਜੀ।
ਤੁਸੀਂ ਵੀ ਟਰਾਈ ਕਰੋ।